ਗੱਡੀ ਜਾਣ ਗਾਲਾਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸੀ ਜਾਨਾ ਕਿ ਆਪਾਂ ਪਿੰਡਾਂ ਵਾਲੇ ਆ ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ ਇਹਨਾਂ ਨੂੰ ਇਹ ਇਹਨਾਂ ਨੂੰ ਇਹ ਲੱਗਦਾ ਹੈ ਕਿ ਹਾਜੀ ਆ ਗਏ ਕਹਾ ਤਾਂ ਹੈਗਾ ਸੀ ਉਹਨੇ ਬਾਜਵੇ ਨੇ ਇਹ ਕਿਹੋ ਜਿਹਾ ਆ ਗਏ ਇਹ ਫਲਾਨੇ ਆ ਗਏ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ ਦੱਸਾਂਗੇ ਤੁਹਾਨੂੰ ਕਿਹੋ ਜਿਹਾ ਆ ਗਏ ਤੁਸੀਂ ਦੇਖਦੇ ਜਾਓ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ ਸਾਨੂੰ ਮਟੀਰੀਅਲ ਹੀ ਦੱਸ ਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ ਆਮ ਲੋਕ ਨੇ ਜਨਤਾ ਪਬਲਿਕ ਹੈ ਜੀ ਮੈਂ ਮੈਂ ਹਰਾਇਓ ਮੇਰੀ ਕੀ ਔਕਾਤ ਹੈ ਸਾਡੀ ਕੋਈ ਔਕਾਤ ਨਹੀਂ ਤੁਸੀਂ ਹਰਾਇਓ ਇਹਨਾਂ ਨੂੰ ਬਥੇਰਾ ਟਾਈਮ ਦੇਤਾ ਕਿਸੇ ਨੂੰ 15 ਸਾਲ ਕਿਹਨੂੰ 10 ਸਾਲ ਕੁਝ ਕੀਤਾ ਹੀ ਨਹੀਂ ਵੀਰੋ ਇਹਨਾਂ ਦੀਆਂ ਆਕਰਾਂ ਹਜੇ ਹੈਗੀਆਂ ਨੇ ਹਜੇ ਛੋਟੇ-ਛੋਟੇ ਸਰੀਏ ਤਾਂ ਕੱਢਤੇ ਹਜੇ ਗਰਦਨਾ ਚ ਕਿਲ ਪਏ ਨੇ ਛੋਟੇ-ਛੋਟੇ ਉਹ ਕਿਲ ਵੀ 14 ਜੀਰੋ ਜਦੋਂ ਕਰੋਗੇ ਉਹ ਕਿਲ ਵੀ ਨਿਕਲ ਜਾਣਗੇ ਮੈਂ ਬੜੇ ਰਾਮ ਨਾਲ ਅਗਲੇ ਅਗਲੇ 3 ਸਾਲ ਤੋਡੇ ਹੱਕ ਦੇ ਵਿੱਚ ਕੰਮ ਕਰੂੰਗਾ ਆ ਜਿਹੜੀਆਂ ਛੋਟੀਆਂ ਮੋਟੀਆਂ ਰੋਕਾਂ ਪਾਉਂਦੇ ਨੇ ਪਰ ਇਹਨਾਂ ਦਾ ਖਾਤਮਾ ਕਰੋ ਨਵੇੜੋ ਇਹਨਾਂ ਨੂੰ ਦੰਦਲ ਪਾਓ ਇਹਨਾਂ ਨੂੰ ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ 1 ਨਵੰਬਰ ਨੂੰ 20 ਦਿਨ ਬੁਲਾਈ ਗਿਆ ਆਜੋ ਆਜੋ ਨਾ ਆਏ ਨੀ ਮੂੰਹ ਰੋਜ਼ ਆਏ ਨੀ ਹੋਇਆ ਆਏ ਨੀ ਹੋਇਆ ਉੱਥੇ ਆ ਜਾਂਦੇ ਭਾਈ ਉੱਥੇ ਕਿਉਂ ਨਹੀਂ ਆਏ ਕਿਉਂਕਿ ਉੱਥੇ ਪਤਾ ਸੀ ਬਿਸਾਰਾਂ ਸਾਹਮਣੇ ਬੇਚੀ ਹੋਊਗੀ ਕੋਈ ਫਾਇਦਾ ਨਹੀਂ ਇੱਥੇ ਜਾਣ ਦਾ ਖੇਤੀ ਮੰਤਰੀ ਬੈਠੇ ਨੇ ਸਾਡੇ ਅਫਸਰ ਬੈਠੇ ਨੇ ਬਾਈਮੀ ਨੇ ਹੋਗੇ ਤੁਸੀਂ ਕਦੇ ਸਾਡੇ ਕਿਸੇ ਮਨਿਸਟਰ ਦੇ ਜਾਂ ਸਾਡੇ ਕਿਸੇ ਅਫਸਰ ਦੇ ਜਾਂ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਜੀ ਨਹੀਂ ਸੁਣਿਆ ਨਾ ਅੱਛਾ ਇਤੋਂ ਪਹਿਲਾਂ ਨੇ ਤੋਂ ਕਦੇ ਸੁਣਿਆ ਵੀ ਖਜ਼ਾਨਾ ਭਰਿਆ ਹੋਇਆ ਹੈ ਜੀ ਜੋ ਲੱਗਦੇ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਉਹ ਕਿੱਥੋਂ ਖਜ਼ਾਨਾ ਖਾਲੀ ਆ ਤੁਹਾਡੀ ਨੀਅਤ ਖਾਲੀ ਆ ਨੀਅਤ ਖਾਲੀ ਸੀ ਖਜ਼ਾਨਾ ਕੋਈ ਖਾਲੀ ਨਹੀਂ ਸੀ ਉਹੀ ਉਹੀ ਖਜ਼ਾਨਾ ਹੈ ਉਹੀ ਖੰਭੇ ਨੇ ਉਹੀ ਤਾਰਾਂ ਨੇ ਉਹੀ ਉਹੀ ਪਲੱਗ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਉਹੀ ਬਾਨੀਤ ਨੀਤ ਦੇ ਮਾਰੇ ਨੇ ਸੋ ਅਸੀਂ ਤੁਹਾਡੇ ਸਿਰ ਤੇ ਉਡਦੇ ਆ ਅਸੀਂ ਸਾਡੀਆਂ ਉਡਾਰੀਆਂ ਸਾਡੇ ਖੰਭ ਤੁਸੀਂ ਪਬਲਿਕ ਲੋਕ ਤੁਸੀਂ ਦੇਖਦੇ ਹੋਵੋਗੇ ਰੋਜ਼ ਕਿ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ ਜਿੰਨਾਂ ਦੀਆਂ ਕੁਰਸੀਆਂ ਖੋਲੀਆਂ ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ ਆਪਾਂ ਦਾ ਕੁਝ ਵੀ ਕਰ ਲਾਂਗੇ ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ ਦੂਜਾ ਨਤੀਜਾ ਇਹਨਾਂ ਨੂੰ ਇਹਨਾਂ ਨੂੰ ਸੱਤਾ 'ਚ ਰਹੇ ਬਿਨਾ ਹੋਰ ਕੋਈ ਕੰਮ ਆਉਂਦਾ ਹੀ ਨਹੀਂ ਇਹ ਸਭ ਬੇਰਜ਼ਗਾਰ ਹੋ ਗਏ ਇਹ ਨਵੀਂ ਕਿਸਮ ਦੇ ਬੇਰਜ਼ਗਾਰ ਪੈਦਾ ਹੋਏ ਨੇ ਇਹ ਸੁਖਵੀਰ ਹੋਰੀ ਇਹ ਜਿਹੜੇ ਆਮਜੀਤ ਹੀ ਹੋਰੀ ਸਾਰੇ ਅੱਬ ਚਿਬਾਜੇ ਹੋਰੀ ਬੜेंगे ਨਵੀਂ ਕਿਸਮ ਦੇ ਬੇਰਜ਼ਗਾਰ ਨੇ ਇਹ ਤਾਈਓ ਕਹਿੰਦੇ ਫਿਰਦੇ ਆ ਗਾਣਾ ਕੱਢਦੇ ਫਿਰਦੇ ਭਗਵਾਨ ਤੁਮਾਨ ਨੇ ਆਹ ਕਰਤਾ ਕੇਜਰੀ ਬਣਿਆ ਉਹ ਕਰਤਾ ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਇਆ ਅਫਸਰ ਸੀ IRS ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਕੇਜਰੀਵਾਲ ਸਾਹਿਬ ਚਾਹੁੰਦੇ ਤਾਂ ਪੰਡਾਂ ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਘਰੇ ਲਿਆ ਸਕਦੇ ਸੀ ਮੈਂ ਵੀ ਕਲਾਕਾਰ ਸੀ ਮਸ਼ਹੂਰ ਕਲਾਕਾਰ ਸੀ ਸਾਰੇ ਸਾਡੇ ਜਿੰਨੇ ਵਕੀਲ ਸੀਗੇ ਸਾਡੇ ਵਿੱਤ ਮੰਤਰੀ ਸਾਹਿਬ ਬੈਠੇ ਆ ਵਕੀਲ ਸੀਗੇ ਸਾਡੇ ਹਰੇਕ ਬੰਦਾ ਆਪਣੇ ਆਪਣੀ ਜਗ੍ਹਾ ਤੇ ਕੋਈ ਨਾ ਕੋਈ ਕੰਮ ਕਰਦਾ ਸੀ ਸਾਨੂੰ ਕੀ ਲੋੜ ਸੀ ਬਈ ਸਾਨੂੰ ਕੀ ਲੋੜ ਸੀ ਨਾਂ ਤੋਂ ਅਲੋਚਨਾ ਕਰਾਉਣ ਦੀ ਜਾਂ ਗਾਲਾਂ ਖਾਣ ਦੀ ਕੱਢੀ ਜਾਣ ਗਾਲਾਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸੀ ਚਾਹੁੰਦਾ ਕਿ ਆਪਾਂ ਪਿੰਡਾਂ ਵਾਲੇ ਆ ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬੈਹ ਗਏ ਨਾ ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ ਇਹਨਾਂ ਨੂੰ ਇਹ ਇਹਨਾਂ ਨੂੰ ਇਹ ਲੱਗਦਾ ਹੈ ਕਿ ਹਾਜੀ ਆ ਗਏ ਕਿਹਾ ਤਾਂ ਹੈਗਾ ਸੀ ਉਹਨੇ ਬਾਜਬੇ ਨੇ ਇਹ ਕਿਹੋ ਜਿਹਾ ਆ ਗਏ ਇਹ ਫੁਲਾਨੇ ਆ ਗਏ ਦੱਸਾਂਗੇ ਤੁਹਾਨੂੰ ਕਿਹੋ ਜਿਹਾ ਆ ਗਏ ਤੁਸੀਂ ਦੇਖਦੇ ਜਾਓ ਕਿਹੋ ਜਿਹਾ ਆ ਗਏ ਸਾਨੂੰ ਮਟੀਰੀਅਲ ਹੀ ਦੱਸ ਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ ਆਮ ਲੋਕ ਨੇ ਜਨਤਾ ਪਬਲਿਕ ਆ ਜੀ ਮੈਂ ਮੈਂ ਹਰਾਇਓ ਮੇਰੀ ਕਿਉਂ ਕਾਤਾ ਸਾਡੀ ਕੋਈ ਔਕਾਤ ਨਹੀਂ ਤੁਸੀਂ ਹਰਾਇਓ ਤੁਸੀਂ ਤੁਸੀਂ ਕੀਤਾ ਕੰਮ ਇਹ ਤੁਸੀਂ ਲੈਣਾ ਚ ਲੱਗ ਕੇ ਇਹਨਾਂ ਨੂੰ ਬਥੇਰਾ ਟਾਈਮ ਦਿੱਤਾ ਕਿਸੇ ਨੂੰ 15 ਸਾਲ ਕਿਹਨ 10 ਸਾਲ ਕੁਝ ਕੀਤਾ ਹੀ ਨਹੀਂ ਹੁਣ ਕਹਿੰਦੇ ਪੰਜਾਬ ਬਚਾਓ ਲੈ ਦੱਸੋ ਕਿਤਕੀ ਤੋਂ ਬਚਾਈਏ ਥੋੜੇ ਤੋਂ ਬਚਾਉਣਾ ਹੈ ਥੋੜੇ ਤੋਂ ਤਾਂ ਬਚਾਉਣਾ ਹਜੇ ਹੁਣ ਤਾਂ ਬਚਾ ਕੇ ਛੱਡਿਆ ਪੰਜਾਬ ਪੰਜਾਬ ਬਿਲਕੁਲ ਸੇਫ ਹੈ ਜੀ ਤੁਸੀਂ ਬਿਲਕੁਲ ਚਿੰਤਾ ਨਾ ਕਰੋ ਲੋਕੋ ਪੰਜਾਬ ਮੈਂ ਮੁਖੀਆ ਦੇ ਤੌਰ ਤੇ ਕਹਿਣਾ ਪੰਜਾਬ ਬਿਲਕੁਲ ਸੇਫ ਹੈ ਪੰਜਾਬ ਸਹੀ ਹੱਥਾਂ ਚ ਪੰਜਾਬ ਤਰੱਕੀ ਕਰ ਰਿਹਾ ਤੇ ਪੰਜਾਬ ਨੇ ਆਉਣ ਵਾਲੇ ਕੁਝ ਸਾਲਾਂ ਚ ਨੰਬਰ 1 ਸੂਬਾ ਬਣਾ ਦੇਾਂਗੇ ਦੇਸ਼ ਦਾ ਨੰਬਰ 1 ਸੂਬਾ ਆ ਪਿੱਛੇ ਜੇ ਸਾਰੇ ਦੇਸ਼ ਤੋਂ ਪੰਜਾਬ ਦੇ ਸਕੂਲ ਜਿਹੜੇ ਨੇ ਉਹ ਗ੍ਰੀਨ ਪ੍ਰੋਗਰਾਮ ਹੈ ਕੋਈ ਸਕੂਲਾਂ ਦੇ ਵਿੱਚ ਕਿੰਨੀ ਗ੍ਰੀਨਰੀ ਹੈ ਸਕੂਲਾਂ ਚ ਪੋਲੂਸ਼ਨ ਤਾਂ ਨਹੀਂ ਕੋਈ ਹੈਗਾ ਪੰਜਾਬ ਨੰਬਰ 1 ਤੇ ਆਇਆ ਤੇ ਉਹਦੇ ਚੋਂ ਸੰਗਰੂਰ ਜ਼ਿਲ੍ਹਾ ਦੇਸ਼ ਚੋਂ ਨੰਬਰ 1 ਤੇ ਆਇਆ ਦੇਸ਼ ਚੋਂ ਕਿ ਸਾਡੇ ਸਕੂਲੇ ਹੋ ਜੇ ਨੇ ਲਾਇਬ੍ਰੇਰੀਆਂ ਬਣ ਰਹੀਆਂ ਨੇ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਹਲਕਿਆਂ ਚ ਲਾਇਬ੍ਰੇਰੀਆਂ ਕਿਤਾਬਾਂ ਜਿੱਥੇ ਇੱਕ ਬੱਚੇ ਆਪਣੇ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਆ ਸੋ ਅਸੀਂ ਤਾਂ ਉਹ ਉਹ ਫੈਲ ਮੰਗਾਉਣੇ ਆ ਜਿਹਦੀ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਤੇ ਉਹ ਫੈਲ ਨੂੰ ਅਸੀਂ ਬਿਲਕੁਲ ਵੀ ਮਨਜ਼ੂਰੀ ਨਹੀਂ ਦਿੰਦੇ ਜਿਹਨਾਂ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਪੁਰਾਣੀ ਸਰਕਾਰ ਨੇ ਕੋਈ ਫਾਈਲ ਕੱਢੀ ਹੋਵੇ ਕੋਈ ਇਹੋ ਜਿਹੀ ਫਾਈਲ ਨਹੀਂ ਹੈਗੀ ਪੁਰਾਣੀ ਸਰਕਾਰ ਦੀ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹਰ ਹਰ ਫਾਈਲ ਆਪਦੇ ਪੁੱਤ ਵੱਲ ਜਾਂਦੀ ਹੈ ਕੋਈ ਭਤੀਜੇ ਵੱਲ ਕੋਈ ਸਾਲੇ ਵੱਲ ਕੋਈ ਜੀਜੇ ਵੱਲ ਬਸ ਇਸ ਤੋਂ ਬਿਨਾਂ ਇਹਨਾਂ ਨੇ ਕੋਈ ਸੋਚਿਆ ਹੀ ਨਹੀਂ ਸੋ ਅਸੀਂ ਹੁਣ ਇੱਕ ਹੋਰ ਮਾਣ ਮਹਿਸੂਸ ਕਰ ਸਕਦੇ ਹਾਂ ਜੇ ਤੁਸੀਂ ਅੱਜ ਮਨਜ਼ੂਰੀ ਦਿਓ ਤਾਂ ਉਹ ਮਨਜ਼ੂਰੀ ਤੁਸੀਂ ਜਦੋਂ ਮੈਂ ਨਾ ਐਲਾਨ ਕਰਤਾ ਉਸ ਤੋਂ ਬਾਅਦ ਦੋਨੇ ਹੱਥ ਉੱਪਰ ਜਾ ਕੇ ਤਾੜੀਆਂ ਮਾਰ ਕੇ ਸਾਨੂੰ ਦੱਸ ਦਿਓ ਸਾਡਾ ਹੌਸਲਾ ਬਾਝੂ ਐ ਆਉਣ ਵਾਲੇ 10-15 ਦਿਨਾਂ 'ਚ ਜਾਨੀ ਕਿ ਐਸੇ ਮਹੀਨੇ ਦੇ ਅਖੀਰ 'ਚ ਅਸੀਂ ਪੰਜਾਬ ਦੇ ਲੋਕ ਸਭਾ ਦੇ 13 ਦੇ 13 ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ 14 ਦੀਆਂ 14 ਜਿੱਤਾਂਗੇ ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ ਆਪਣਾ ਆਸ ਹੈ ਥੋੜਾ ਥੋੜਾ ਬਸ ਚਲੇ ਤਾਂ ਅੱਜੀ ਮੋਟਾ ਪਵਾ ਲਓ 14 ਦੀਆਂ 14 ਤੁਹਾਨੂੰ ਐਸੇ ਮਹੀਨੇ ਜਮੀਦਵਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਮੀਂਦਵਾਰ ਤੁਹਾਡੇ ਚ ਹੀ ਹੋਊਗਾ ਵੀਰੋ ਇਹਨਾਂ ਦੀਆਂ ਅਕਰਾਂ ਹਜੇ ਹੈਗੀਆਂ ਨੇ ਹਜੇ ਛੋਟੇ-ਛੋਟੇ ਸਰੀਏ ਤਾਂ ਕੱਢਤੇ ਹਜੇ ਗਰਦਨਾ ਚ ਕਿਲ ਪਏ ਨੇ ਛੋਟੇ-ਛੋਟੇ ਉਹ ਕਿਲ ਵੀ 14 ਚੀਰੋ ਜਦੋਂ ਕਰੋਗੇ ਉਹ ਕਿਲ ਵੀ ਨਿਕਲ ਜਾਣਗੇ ਮੈਂ ਬੜੇ ਆਰਾਮ ਨਾਲ ਅਗਲੇ ਅਗਲੇ 3 ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ ਆ ਜਿਹੜੀਆਂ ਛੋਟੀਆਂ ਮੋਟੀਆਂ ਰੋਕਾਂ ਪਾਉਂਦੇ ਨੇ ਪਰ ਇਹਨਾਂ ਦਾ ਖਾਤਮਾ ਕਰੋ ਨਵੇੜੋ ਇਹਨਾਂ ਨੂੰ ਦੰਦਲ ਪਾਓ ਇਹਨਾਂ ਨੂੰ ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ 1 ਨਵੰਬਰ ਨੂੰ 20 ਦਿਨ ਬੁਲਾਈ ਗਿਆ ਆਜੋ ਆਜੋ ਨਾ ਆਏ ਨੀ ਹੂੰ ਰੋਜ਼ ਆਏ ਨੀ ਹੋਇਆ ਆਏ ਨੀ ਹੋਇਆ ਉੱਥੇ ਆ ਜਾਂਦੇ ਭਾਈ ਉੱਥੇ ਕਿਉਂ ਨਹੀਂ ਆਏ ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ ਕੋਈ ਫਾਇਦਾ ਨਹੀਂ ਇੱਥੇ ਜਾਣ ਦਾ ਸੋ ਇਸ ਕਰਕੇ 13 0 ਅਸੀਂ ਨਾਰਾ ਦਿੱਤਾ ਐਸ ਵਾਰ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ ਐਸ ਵਾਰ ਲੋਕ ਸਭਾ ਦੇ ਵਿੱਚ ਆਮਾ ਦੀ ਪਾਰਟੀ ਦੇ ਹੱਕ ਵਿੱਚ 13 0 ਪੰਜਾਬ ਤੋਂ ਤੇ 14ਵੀ ਚੰਡੀਗੜ੍ਹੋਂ ਚੰਡੀਗੜ੍ਹ ਵਾਲੀ ਤਾਂ ਹੁਣ ਪੱਕੀ ਹੋ ਗਈ ਕਿਉਂਕਿ ਤੁਸੀਂ ਦੇਖਿਆ ਨਾ ਸੁਪਰੀਮ ਕੋਰਟ ਨੇ ਕੀ ਝਾੜ ਪਾਈ ਆ ਚੰਡੀਗੜ੍ਹ ਜੋ ਇਹਨਾਂ ਨੇ ਕੀਤਾ ਕਿਵੇਂ ਵੋਟਾਂ ਗਣੀਆਂ ਚੰਡੀਗੜ੍ਹ ਦੇਖ ਲਓ ਕਿਵੇਂ ਗਿਣ ਰਹੇ ਸੀ ਵੋਟਾਂ ਉਹ ਬੰਦਾ ਵੋਟਾਂ ਕਿਵੇਂ ਗਿਣ ਰਿਆ ਸੀ ਨਾਲ ਕੈਮਰੇ ਵੱਲ ਦੇਖ ਰਿਆ ਸੀ ਉਹ ਦੇਖ ਰਿਆ ਸੀ ਬੀਜੇਪੀ ਵਾਲੇ ਪਾਸੇ ਘੱਟ ਨੇ ਆਹਾ અમારી ਪਾਰਟੀ ਵਾਲਿਆਂ ਦੀ ਐ ਇਹਨਾਂ ਨੂੰ ਕਿਹੜਾ ਪਤਾ ਲੱਗਦਾ ਮੈਨੂੰ ਕਿਹੜਾ ਕੋਈ ਦੇਖਦਾ ਇਹ ਲੈ ਬੀਜੇਪੀ ਵਾਲੇ ਪਾਸੇ ਧਰ ਦਿੰਨਾ ਮੈਂ ਇਹਨੂੰ ਇਹ ਆ ਵੀ ਇਹਨਾਂ ਦੀ ਐ ਇਹਨਾਂ ਦੀ ਹੀ ਆਈ ਜਾਂਦੀਆਂ ਨੇ ਬੀਜੇਪੀ ਦੀਆਂ ਘੱਟੀ ਜਾਂਦੀਆਂ ਇਹ ਲੈ ਇਹ ਵੀ ਇੱਧਰ ਧਰ ਦਿੰਨਾ ਤੇ ਕਹਿੰਦਾ ਇਹਨਾਂ ਦੀ 16 ਉਹਨਾਂ ਦੀਆਂ 12 ਅੱਠ ਕੈਨਸਲ ਜਿੱਤ ਕੇ ਜਿੱਤ ਕੇ ਜਿੱਤ ਕੇ ਐ ਇੱਥੇ ਕਰਦੇ ਐ ਪਾਰਲੀਮੈਂਟ ਚ ਕਾਨੂੰਨ ਕਿਵੇਂ ਪਾਸ ਕਰਦੇ ਆ ਹਾਂ ਵਾਲੇ ਹਾਂ ਕਹੋ ਨਾ ਵਾਲੇ ਨਾ ਕਹੋ ਮਿਲਦਾ ਹਾਂ ਜੇ ਤੋ ਵੀ ਹਾਂ ਜੇ ਤੋ ਵੀ ਚਲੋ ਵੀ ਬਿਲ ਪਾਸ ਹੋ ਗਿਆ ਤਾਂ ੱੱੱਕਾ ਯਾਰ ਜੀਵਨ ਰੁੱਖ ਨੂੰ ਆ ਮੈਂ ਜਿਹੜੇ ੱੱੱਕੇ ਕਰਦੇ ਆ ਨਾ ਜਿਹੜੇ ਅਰਵਿੰਦ ਕੇਜਰੀਵਾਲ ਹਰਨੂ ਨੇ ਕੰਮ ਕਰਨ ਦੇ ਦਿੱਲੀ ਚ ਜਿਹੜਾ ਐਲਜੀ ਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨੇ ਤਾ ਆੜਾ ਲਾਈ ਰੱਖਦੇ ਆ ਗਵਰਨਰ ਦੇ ਥਰੂ ਕਦੇ ਕਿਸੇ ਗੱਲ ਦਾ ਕਦੇ ਕਿਸੇ ਗੱਲ ਦਾ ਪੈਸੇ ਰੋਕੀ ਜਾਂਦੇ ਆ ਸਾਡੇ ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ ਚ ਸਾਡਾ ਹਿੱਸਾ ਬਣਦਾ ਰੋਕਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਟੱਕੇ ਨਾ ਮਾਰੋ ਉਹ ਜਿੱਤ ਲੈਣਾ ਤੇ ਖੋਹ ਲੈਣਾ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਦੁਖੀਆਂ ਨਾਲ ਯੱਕੇ ਮਾਰਦਿਆ ਸਹੀ ਵੋਟਾਂ ਗਿਣ ਲਓ ਜਿੱਤ ਕੇ ਦਿਖਾਓ ਫਿਰ ਲੱਗ ਜੂ ਪਤਾ ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਏਸ ਗੱਲ ਦਾ ਹੈ ਪਰसों ਵੀ ਅਸੀਂ ਇਕੱਠੇ ਸੀ ਅਜਾ ਹਰਵਿੰਦਰ ਕੇਜਰੀਵਾਲ ਸਾਹਿਬ ਨੇ ਉੱਥੇ ਦਿੱਲੀ ਚ ਕੇਰਲ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ ਤਾਮਿਲਨਾਡੂ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ ਉਹੀ ਆ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਉਹੀ ਉਹੀ ਰੋਗ ਦੁੱਖ ਦੁੱਖ ਹੋ ਚੱਕੀ ਫਿਰਦੇ ਨੇ ਉੱਥੇ ਵੀ ਅਸੀਂ ਇਹੀ ਕਹਿ ਸੀਗਾ ਕਿ ਭਾਈ 36 ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ 36 36 ਚੋਂ 8 ਕੈਨਸਲ ਕਰਤੀਆਂ ਲਗਭਗ 25% ਲਗਭਗ ਚੌਥਾ ਹਿੱਸਾ ਵੀਰੋ 36 ਵੋਟਾਂ ਗਿਣਨ ਵੇਲੇ 25% ਦਾ ਕਪੜਾ ਕਰਕੇ ਉਹ ਮਈ ਚ ਪੂਰੇ ਦੇਸ਼ ਦੀਆਂ 90 ਕਰੋੜ ਗਿਣਨੀਆਂ ਨੇ ਉਦੋਂ ਕੀ ਕਰਨਗੇ ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ ਉਦੋਂ ਕੀ ਕਰਕੇ ਮੈਂ ਗਿਣਨਗੇ ਇਹ ਇਹਨੂੰ ਆਤਾਂ ਪੈ ਗਈਆਂ ਇਹਨੂੰ ਆਤਾਂ ਪੈ ਗਈਆਂ ਧੱਕੇ ਨਾਲ ਜਿੱਤਣ ਦੀਆਂ ਚੋਰੀ ਨਾਲ ਜਿੱਤਣ ਦੀਆਂ 100 ਦਿਨ ਚੋਰ ਦਾ 1 ਦਿਨ ਸਾਧ ਦਾ ਕਿਤੇ ਚੋਰ ਦੇ ਦਿਨ ਚੱਲੀ ਜਾਂਦੇ ਸੀ ਅਚਾਨਕ ਚੰਡੀਗੜ੍ਹ ਹੜਲ ਦੇਣਾ ਸਾਧ ਦਾ ਆ ਗਿਆ ਕੈਮਰਿਆਂ 'ਚ ਫਿੱਟ ਹੋ ਗਿਆ ਕੰਮ ਉਹ ਕੈਮਰੇ ਜਦੋਂ ਸੁਪਰੀਮ ਕੋਰਟ ਨੇ ਦੇਖੇ ਸੁਪਰੀਮ ਕੋਰਟ ਹਰਾਨ ਰਹਿ ਗਈ ਕਹਿੰਦੇ ਐਂ ਵੋਟਾਂ ਗਿਣਦੇ ਆਉਂਦੇ ਤੁਸੀਂ ਯਾਰ ਸੋ ਹੁਣ ਅਕੇ ਸੁਣਵਾਈ ਹੋਊਗੀ ਇਹ ਵੀ ਤੁਹਾਨੂੰ ਮੈਂ ਦੱਸ ਦੇਣਾ ਸਾਨੂੰ ਇੰਨਾ ਯਕੀਨ ਹੈ ਮਾਨਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹ ਇਹਨਾਂ ਦੇ ਇਹਨੇ ਗੰਡੇ ਵੀ ਖਾਣਗੇ ਡੰਡੇ ਵੀ ਖਾਣਗੇ ਇਹਨਾਂ ਦੀ ਹਾਰ ਹੋਊਗੀ ਚੰਡੀਗੜ੍ਹ ਦਾ ਮੇਅਰ ਵੀ ਆਪਣੇ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ। ਸੋ ਵੀਰੋ ਇਹਨਾਂ ਇਹਨਾਂ ਤੇ ਕਿਸੇ ਤੇ ਯਕੀਨ ਨਾ ਕਰਿਓ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਸਾਰੇ ਆਪਸ ਵਿੱਚ ਲੜੀ ਜਾਂਦੇ ਆ। ਪਹਿਲੀ ਗੱਲ ਤਾਂ ਕਾਂਗਰਸ ਚ ਪਤਾ ਨਹੀਂ ਕਿੰਨੇ ਧੜੇ ਨੇ ਇੱਥੇ ਪਤਾ ਹੀ ਲੱਗ ਰਿਹਾ ਜਿੰਨੇ ਬੰਦੇ ਨੇ ਉੰਨੇ ਧੜੇ ਨੇ। ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਉਹ ਤਾਂ ਵਿਚਾਰੇ ਚਲੋ ਰੱਡੋ ਭਰੇ ਕੀ ਕਰਨ ਕੀ ਨਾ ਲੈਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਆ। ਤਾਂ ਹੋਰ ਤਾਂ ਕੋਈ ਹੈ ਨਹੀਂ ਭਾਜੀਪੀ ਇੱਥੇ ਆ ਨਹੀਂ ਸਕਦੀ ਜੋ ਕਿਸਾਨਾਂ ਨਾਲ ਕੀਤੀ ਉਹ ਕੋਈ ਭੁੱਲ ਸਕਦਾ ਹੈ 750 ਕਿਸਾਨ ਦੀ ਮੌਤ ਹੋ ਗਈ ਹੁਣ ਫੇਰ ਹਜੇ ਤੱਕ ਉਹਨਾਂ ਨੇ ਹੱਲ ਨਹੀਂ ਕੀਤਾ ਕੁਛ ਤਵੀਰੋ ਇੱਕੋ ਇੱਕ ਪਾਰਟੀ ਆਮ ਆਦੀ ਪਾਰਟੀ ਜਿਹੜੀ ਤੁਹਾਡੇ ਪਿੰਡਾਂ ਦੇ ਜਵਾਕਾਂ ਦੀ ਹੈ ਤੁਹਾਡੇ ਆਪਣੇ ਜਵਾਕਾਂ ਦੀ ਹੈ ਜਿਹਦੇ ਬਜ਼ੁਰਗਾਂ ਦਾ ਅਸ਼ੀਰਵਾਦ ਹੈ ਜਿਹਦੇ ਮਾਵਾਂ ਦਾ ਅਸ਼ੀਰਵਾਦ ਹੈ ਭੈਣਾਂ ਦੀਆਂ ਦੁਆਵਾਂ ਨੇ ਅੱਜ ਮੈਂ ਉੱਥੇ ਗਿਆ ਸਲਾਣੇ ਪਿੰਡ 'ਚ ਮਾਵਾਂ ਸਿਰ ਪੜੋਸ ਕੇ ਕਹਿ ਰਹੀਆਂ ਸੀ ਪੁੱਤ ਅਹੀਂ ਸੇਵਾ ਕਰੀ ਜਾ ਉਤਹੀਂ ਕਰ ਉੱਤ ਸਾਥੋ ਦਿਖਦਾ ਨਹੀਂ ਮੈਨੂੰ ਅੱਖਾਂ ਤੋਂ ਬਹੁਤ ਔਖਾ ਸੀ ਮੈਨੂੰ ਨਰਾਸ਼ਨ ਲਿਉਣਾ ਹੁਣ ਮੇਰੇ ਕੋਲ ਘਰੇ ਆ ਜਾ ਕਰੂ ਮੈਂ ਕਿਹਾ ਹਾਂ ਘਰੇ ਆ ਜਾ ਕਰੂ ਕਿੱਡੀਆਂ ਵੱਡੀਆਂ ਦੁਆਵਾਂ ਮਿਲਦੀਆਂ ਨੇ ਜੀ ਇਤੋਂ ਵੱਡਾ ਕੋਈ ਪੁੰਨ ਹੋ ਸਕਦਾ ਕਿਸੇ ਗਰੀਬ ਦੇ ਮੂੰਹ ਚ ਰੋਟੀ ਟਾਈਮ ਤੇ ਪੈ ਜਾਏ ਜਦੋਂ ਭੁੱਖ ਲੱਗੀ ਆ ਉਹ ਵੀ ਗੁਰੂਆਂ ਦੀ ਧਰਤੀ ਤੇ ਕੋਈ ਭੁੱਖਾ ਸੌਂਜੇ ਸਾਡੀ ਧਰਤੀ ਜਿਹੜੀ ਹੈ ਇਹ ਫਤੇਗੜ ਸਾਹਿਬ ਦੀ ਧਰਤੀ ਤਾਂ ਵੈਸੇ ਹੀ ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਹੈ ਸੋ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਤੁਸੀਂ ਨਾਲ ਚੱਲੋ ਇਦਾਂ ਹੀ ਜਿਵੇਂ ਹੁਣ ਤੱਕ ਚੱਲੇ ਆਂ ਅਪਾ ਇਕੱਠੇ ਮਿਲ ਕੇ ਇਸ ਪੰਜਾਬ ਨੂੰ ਸੁਧਾਰ ਲਾਂਗੇ ਮੈਨੂੰ ਬਾਹਰਲੇ ਮੁਲਕਾਂ ਤੋਂ ਬਹੁਤ ਸਾਰੇ ਇੱਕ ਸੰਮੇਲਨ ਕੀਤਾ ਸੀ ਪਠਾਨਕੋਟ ਚਾਰ ਪੰਜ ਦਿਨ ਪਹਿਲਾਂ ਵੀਰੋ ਬਹੁਤ ਸਾਰੇ ਬੰਦੇ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਕੈਨੇਡਾ ਤੋਂ ਇੰਗਲੈਂਡ ਤੋਂ ਲੰਡਨ ਤੋਂ ਜਰਮਨੀ ਤੋਂ ਆਏ ਤੇ ਉਹ ਕਹਿੰਦੇ ਦਿਲ ਤਾਂ ਬੜਾ ਕਰਦਾ ਸੀ ਆਪਦੇ ਪੇਕੇ ਘਰ ਆਉਣ ਨੂੰ ਪਰ ਇੱਥੇ ਵਿਸ਼ਵਾਸ ਨਹੀਂ ਸੀ ਸਰਕਾਰਾਂ 'ਤੇ ਪਤਾ ਨਹੀਂ ਪੈਸੇ ਭੇਜਾਂਗੇ ਕਿੱਥੇ ਲਾਉਣਗੇ ਜਾਂ ਆਪ ਖਾਣਗੇ ਹੁਣ ਪਹਿਲੀ ਵਾਰ ਸਾਡਾ ਮਨ ਕਰਦਾ ਹੈ ਅਸੀਂ ਇੱਥੇ ਆਵਾਂਗੇ ਆਪਦੇ ਜੁਆਕਾਂ ਨੂੰ ਵੀ ਦਿਖਾਵਾਂਗੇ ਤੇ ਨਾਲੇ ਪੈਸੇ ਲਾਵਾਂਗੇ ਨਾਲੇ ਇੱਥੇ ਫੈਕਟਰੀਆਂ ਖੋਲਾਂਗੇ ਨਾਲੇ ਕੰਮ ਦੇਵਾਂਗੇ ਨਾਲੇ ਆਪਦੀ ਦਾਦਿਆਂ ਪੁਰਦਾਦਿਆਂ ਦੀ ਜੱਦੀ ਜ਼ਮੀਨ 'ਚ ਰਹਾਂਗੇ ਆਪਦੇ ਜੱਦੀ ਘਰਾਂ 'ਚ ਰਹਾਂਗੇ ਆਜੋ ਆਪਾਂ ਪੰਜਾਬ ਨੂੰ ਠੀਕ ਕਰੀਏ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ ਕਿਉਂਕਿ ਮੈਂ ਤਾਂ ਤੁਹਾਡੇ ਕੋਲੇ ਆਉਂਦਾ ਜਾਂਦਾ ਰਹਣਾ ਆਪਾਂ ਨੂੰ ਇਹ ਵਿਚਾਰ ਸੁਣਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦੇਸ਼ ਦੀ ਅਗਲੀ ਰਾਜਨੀਤੀ ਬਾਰੇ ਅੱਜ ਕਾਫੀ ਵੱਡੇ ਵੱਡੇ ਐਲਾਨ ਉਹਨਾਂ ਨੇ ਕਰਨੇ ਨੇ ਸੁਣ ਕੇ ਜਾਣਾ ਔਰ ਇੱਕ ਗੱਲ ਹੋਰ ਕਹਿਣੀ ਆ ਜਦੋਂ ਜਿੱਥੇ ਵੀ ਕਹੋਂਗੇ ਅਸੀਂ ਹਾਜ਼ਰ ਆ ਕਿਉਂਕਿ ਜਦੋਂ ਜਿੱਥੇ ਵੀ ਅਸੀਂ ਕਹਿੰਦੇ ਆ ਤੁਸੀਂ ਹਾਜ਼ਰ ਹੋ ਜਾਂਦੇ ਹੁੰਦੇ ਹੋ ਅਸੀਂ ਤੁਹਾਡੇ ਨਾਲ ਆ ਔਰ ਤੁਹਾਡੇ ਵਰਗੇ ਆ ਐਦਾਂ ਹੀ ਰਹਾਂਗੇ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਰੌਸ਼ਨੀਆਂ ਦੀਵੇ ਜਗਨ ਤਰੱਕੀਆਂ ਦੇ ਤੰਦਰੁਸਤੀਆਂ ਦੇ ਬਹੁਤ ਬਹੁਤ ਧੰਨਵਾਦ